ਬੀਤੀ ਰਾਤ ਪੰਜਾਬ ਸਰਕਾਰ ਦੇ ਹੁਕਮਾਂ ਤੇ ਪੰਜਾਬ ਪੁਲਿਸ ਵੱਲੋਂ ਹਰਕਤ ਵਿੱਚ ਆਉਂਦਿਆਂ ਘਨੌਰੀ ਅਤੇ ਸ਼ੰਭੂ ਬਾਰਡਰ ਤੋਂ ਜਿੱਥੇ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਅਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਬਣਾਈ ਸਟੇਜ, ਟੈਂਟ ਆਦਿ ਸਭ ਕੁਝ ਉਖਾੜ ਦਿੱਤਾ ਗਿਆ, ਜਿਸ ਦੇ ਚਲਦਿਆਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ੍ਰੀ ਹਰਗੋਬਿੰਦਪੁਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਗੁਰਦਾਸਪੁਰ ਵੱਲੋਂ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿਖੇ ਇੱਕ ਅਹਿਮ ਇਕੱਠ ਕੀਤਾ ਗਿਆ, ਜਿਸ ਵਿੱਚ ਸੂਬਾ ਸਕੱਤਰ ਹਰਵਿੰਦਰ ਸਿੰਘ ਮਸਾਣੀਆਂ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਪੰਜਾਬ ਸਰਕਾਰ ਤੇ ਆਰੋਪ ਲਗਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਕੇਂਦਰ ਦੇ ਦਬਾਅ ਹੇਠ ਆ ਕੇ ਇਹ ਘਿਨਾਉਣੀ ਹਰਕਤ ਕੀਤੀ ਹੈ, ਜਿਸ ਦੇ ਵਿਰੋਧ ਵਿੱਚ ਅੱਜ ਸ਼ਾਂਤਮਈ ਢੰਗ ਨਾਲ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ। ਦੱਸ ਦਈਏ ਕਿ ਇਸ ਇਕੱਠ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਗੁਰਦਾਸਪੁਰ ਦੇ ਸਾਰੇ ਜ਼ੋਨ ਪਹੁੰਚੇ ਹੋਏ ਸਨ ਅਤੇ ਬਾਅਦ ਦੁਪਹਿਰ ਸੂਬਾ ਸਕੱਤਰ ਹਰਵਿੰਦਰ ਸਿੰਘ ਮਸਾਣੀਆਂ ਦੀ ਅਗਵਾਈ ਹੇਠ ਮੰਗ ਪੱਤਰ ਦੇਣ ਲਈ ਗੁਰਦਾਸਪੁਰ ਡੀਸੀ ਆਫਿਸ ਨੂੰ ਰਵਾਨਾ ਹੋ ਗਏ। ਆਓ ਵੇਖਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਦੀ ਖਾਸ ਰਿਪੋਰਟ।
ਠੀਕ ਨਹੀਂ ਗੱਲ? ਇਹ ਇਕੱਲਾ ਨਾ ਤੁਸੀਂ ਸਮਝੋ ਆਪਣੇ ਆਪ ਨੂੰ। 15 ਜ਼ੋਨ ਆ, ਜੇ ਇੱਕ ਜ਼ੋਨ ਚੋਂ
ਸਾਰਾ ਕੁਝ ਟਰੈਕ ਤੇ ਲਾਏ ਹੁੰਦੇ ਉਹਨਾਂ ਨੇ। ਸੋ ਕੋਈ ਗੱਲ ਨਹੀਂ ਭਰਾਓ, ਤਗੜੇ ਹੋ ਜਾਓ। ਜਿੱਥੇ ਸਰਦਾਰ ਸਤਨਾਮ ਸਿੰਘ ਮਧਰੇ ਵਰਗੇ ਅੱਜ ਤੁਹਾਡੇ ਵਿੱਚ, ਪਰ ਜੇ ਮੈਂ ਅੱਜ ਨਾ ਉੱਠਿਆ, ਅੱਜ ਨਾ ਮੈਂ ਆਪਣੇ ਲੋਕਾਂ 'ਚ ਗਿਆ, ਤੇ ਮੇਰਾ ਜੀਣਾ ਹਰਾਮ। ਉਹਨੂੰ ਇੰਜ ਲੱਗਿਆ। ਤੇ ਭਰਾਓ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੇ ਪੁਲਿਸ ਵੱਲੋਂ ਡੱਕਿਆ ਜਾਂਦਾ ਤਾਂ ਕੀ ਆਪਣੀ ਰਣਨੀਤੀ ਰਹੂਗੀ?
ਬਹੁਤ ਜ਼ਿਆਦਾ ਸ਼ਾਂਤੀਪੂਰਵਕ ਜਾਣ ਵਾਲਾ ਇਰਾਦਾ ਆ। ਜੇਕਰ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਚਾਹੁੰਦੀ ਆ ਕਿ ਪੰਜਾਬ ਦੇ ਸਾਰੇ ਰੋਡ ਜਾਮ ਹੋ ਜਾਣ, ਪੰਜਾਬ ਦੇ ਪੁਲ ਜਾਮ ਹੋ ਜਾਣ, ਤੇ ਉਹ ਪ੍ਰਸ਼ਾਸਨ ਦੀ ਆਪਣੀ ਨਿੱਜੀ ਮਨਸ਼ਾ। ਬਿਲਕੁਲ ਸ਼ਾਂਤੀਪੂਰਵਕ ਤੁਰ ਕੇ ਜਾ ਰਹੇ ਹਾਂ, ਵਾਹਿਗੁਰੂ ਦਾ ਜਾਪ ਕਰਦੇ ਹਾਂ। ਇਸੇ ਤਰੀਕੇ ਨਾਲ ਡੀਸੀ ਦਫ਼ਤਰ ਗੁਰਦਾਸਪੁਰ ਜਾਣ ਦਾ ਇਰਾਦਾ ਹੈ ਜੀ ਪੂਰਾ। ਹਾਂਜੀ।
ਇਦਾਂ ਕਰ ਛੱਡੋ ਅਗਲੇ ਵਰਗੇ ਜੀ, ਸਾਡੀ ਵੀਡੀਓ ਬਣ ਗਈ।
ਮੁਰਦਾਬਾਦ।
ਸਰ, ਅੱਜ ਇਕੱਠ ਕੀਤਾ ਗਿਆ, ਰਾਤ ਬਹੁਤ ਵੱਡਾ ਪੰਜਾਬ ਸਰਕਾਰ ਨੇ ਐਕਸ਼ਨ ਕੀਤਾ ਤੇ ਉਹਦੇ ਸਬੰਧ ਵਿੱਚ ਮੀਟਿੰਗ ਹੋ ਰਹੀ ਹੈ।
ਬਿਲਕੁਲ, ਅੱਜ ਦਾ ਜਿਹੜਾ ਇਕੱਠ ਆ, ਕੱਲ੍ਹ ਪੰਜਾਬ ਸਰਕਾਰ ਦੇ ਵੱਲੋਂ ਸ਼ੰਭੂ ਤੇ ਖਨੌਰੀ ਦੇ ਉੱਤੇ ਜੋ ਵਹਿਸ਼ੀਅਤਾ ਦਾ ਨੰਗਾ ਨਾਚ ਕੀਤਾ ਗਿਆ, ਉਹਦੇ ਤੇ ਅਗਲੇ ਐਕਸ਼ਨ ਉਲੀਕਣ ਵਾਸਤੇ, ਉਹਦਾ ਐਨਾਲਾਈਜ਼ ਕਰਨ ਵਾਸਤੇ, ਉਹਦਾ ਮੁਲਾਂਕਣ ਕਰਨ ਵਾਸਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਜ਼ੋਨ ਪੱਧਰੀ ਇਕੱਠ ਜਿਹੜੇ ਨੇ ਕੀਤੇ ਗਏ ਨੇ। ਉਹਦੇ ਸਬੰਧ ਦੇ ਵਿੱਚ ਹੀ ਇਕੱਠ ਇੱਥੇ ਕਰਕੇ ਜਿਹੜਾ ਕੇਡਰਾਂ ਨੂੰ ਮੋਬਿਲਾਈਜ਼ ਕੀਤਾ ਗਿਆ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਦੀ ਨੀਤੀ ਇਸੇ ਲੀਹ ਤੇ ਚੱਲਦੀ ਹੈ ਤੇ ਉਹਦੇ ਵਾਸਤੇ ਅੱਗੋਂ ਢੁਕਵੇਂ ਐਕਸ਼ਨ ਕਿਹੜੇ ਦਿੱਤੇ ਜਾਣ, ਉਹਦੇ ਸਬੰਧ 'ਚ ਅੱਜ ਦਾ ਐਕਸ਼ਨ ਜਿਹੜਾ ਉਹ ਇੱਥੇ ਹੋ ਰਿਹਾ।
ਅਚਨਚੇਤ ਐਡਾ ਵੱਡਾ ਫੈਸਲਾ ਲਿਆ ਪੰਜਾਬ ਸਰਕਾਰ ਨੇ, ਇਹਦਾ ਕੀ ਮਕਸਦ ਹੋ ਸਕਦਾ?
ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਉੱਤੇ ਤੇ ਅਸੀਂ ਬਿਲਕੁਲ ਇਹ ਸਾਫ਼ ਕਹਿੰਦੇ ਹਾਂ ਕਿ ਪੰਜਾਬ ਸਰਕਾਰ ਦਾ ਇਹ ਫੈਸਲਾ ਜਿਹੜਾ ਆ, ਉਹ ਕੇਂਦਰ ਸਰਕਾਰ ਦੇ ਪ੍ਰਤੀ ਆਪਣੀ ਅਸਲ ਵਿੱਚ ਇਮਾਨਦਾਰੀ ਨਿਭਾਉਣਾ ਜਿਹੜਾ ਆ, ਉਹੀ ਆ। ਸਮੇਂ-ਸਮੇਂ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਕਹਿਣਾ ਕਿ ਮੈਂ ਖੁਦ ਕਿਸਾਨ ਹਾਂ, ਮੈਂ ਕਿਸਾਨਾਂ ਦੇ ਦਰਦ ਨੂੰ ਮੰਨਦਾ, ਮੈਨੂੰ ਪਤਾ ਕਿ ਉਹਦੇ ਵਿੱਚੋਂ ਕਿਹੜਾ ਦਰਦ ਉਪਜ ਕੇ ਬਾਹਰ ਆਉਂਦਾ ਹੈ। ਉਹ ਕੱਲ੍ਹ ਬਿਲਕੁਲ ਸਾਫ਼ ਹੋ ਗਿਆ ਕਿ ਕੇਂਦਰ ਦੇ ਨਾਲ ਆਪਾਂ ਲਗਾਤਾਰ ਆਪਣੇ ਗੱਠਜੋੜ ਨੂੰ ਨਿਭਾਉਂਦਿਆਂ ਹੋਇਆਂ, ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਂਦਿਆਂ ਹੋਇਆਂ ਕਿ ਇਹ ਕਿਸਾਨਾਂ ਦੀ ਸਰਕਾਰ, ਇਹ ਕਿਸਾਨਾਂ ਦੇ ਅਸਲ ਚਿਹਰੇ ਜਿਹੜੇ ਨੇ ਉਹ ਕੱਲ੍ਹ ਬਾਹਰ ਆਏ ਨੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਜੋ ਕੱਲ੍ਹ ਉੱਥੇ ਵਾਪਰਿਆ ਜੀ। ਉਹ ਕੱਲ੍ਹ ਵਰਤਾਂਤ ਉੱਥੇ ਵਾਪਰਿਆ, ਉਹਦੇ ਰੋਸ ਵਜੋਂ ਅੱਜ ਅਸੀਂ ਪਿੰਡ-ਪਿੰਡ ਜਿਹੜਾ ਆ ਜ਼ੋਨ ਵਾਈਜ਼ ਇਕੱਠ ਕਰਕੇ ਆਪਣੇ ਰੋਸ ਦਾ ਮੰਗ ਪੱਤਰ ਜਿਹੜਾ ਉਹ ਡੀਸੀ ਗੁਰਦਾਸਪੁਰ ਤੇ ਵੱਖ-ਵੱਖ ਜ਼ਿਲ੍ਹਿਆਂ ਨੂੰ ਦੇਣਾ ਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਆਪਣੇ ਕੇਡਰ ਦੇ ਨਾਲ ਵਿਚਾਰਾਤਮਕ ਇਕੱਠ ਜਿਹੜਾ ਉਹ